ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ ਗੁਰਦੁਆਰਾ ਬਾਬਾ ਟਿੱਲਾ ਫਰੀਦ ਜੀ, ਜੋ ਕਿ ਫਰੀਦਕੋਟ ਵਿਖੇ ਸਥਿਤ ਹੈ ਅਤੇ ਅੰਮ੍ਰਿਤਸਰ ਤੋਂ 130 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਹ ਤੀਰਥ ਸਥਾਨ ਬਾਬਾ ਸ਼ੇਖ ਫਰੀਦ ਜੀ ਨਾਲ ਸੰਬੰਧਿਤ ਹੈ। ਜਦੋਂ ਬਾਬਾ ਸ਼ੇਖ ਫਰੀਦ ਜੀ ਦਿੱਲੀ ਤੋਂ ਹਾਂਸੀ ਹੁੰਦੇ ਹੋਏ ਪਾਕਪਟਨ ਜਾ ਰਹੇ ਸਨ, ਤਾਂ ਇੱਕ ਰਾਤ ਉਹ ਇਸ ਸਥਾਨ ਤੇ ਰੁਕੇ ਸਨ ਔਰ ਇਸ ਨਾਲ ਸੰਬੰਧਿਤ ਇਤਿਹਾਸ ਆਪਾਂ ਸੁਣਾਂਗੇ ਔਰ ਨਾਲ ਹੀ ਗੁਰਦੁਆਰਾ ਸਾਹਿਬ ਅਤੇ ਬਾਬਾ ਫਰੀਦ ਜੀ ਦੀ ਜਗ੍ਹਾ ਦੇ ਬਾਰੇ ਵਿਸਤਾਰ ਸਹਿਤ ਜਾਣਕਾਰੀ ਹਾਸਲ ਕਰਾਂਗੇ। ਸੋ ਆਓ ਚੱਲਦੇ ਹਾਂ Gurudwara Tilla Baba Farid ji.
ਫਰੀਦਾ ਕਾਲੇ ਮੈਂਡੇ ਕੱਪੜੇ, ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਕਾਲਾ ਮੈਂਡਾ ਵੇਸ। ਗੁਨਹੀ ਭਰਿਆ ਮੈਂ ਫਿਰਾਂ, ਲੋਕ ਕਹੈ ਦਰਵੇਸ। ਗੁਨਹੀ ਭਰਿਆ ਮੈਂ ਫਿਰਾਂ, ਲੋਕ ਕਹੈ ਦਰਵੇਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 12ਵੀਂ ਸਦੀ ਵਿੱਚ ਸਤਲੁਜ ਦਰਿਆ ਤੇ ਵਸਦੇ ਕਸਬੇ ਮੋਕਲਹਰ ਦੀ ਆਬਾਦੀ ਵਧ ਨਹੀਂ ਰਹੀ ਸੀ, ਕਿਉਂਕਿ ਸਤਲੁਜ ਪਾਰ ਤੋਂ ਲੁਟੇਰੇ ਇਸ ਨੂੰ ਲੁੱਟ ਲੈਂਦੇ ਸਨ। ਇਸ ਕਸਬੇ ਤੇ ਭੱਟੀ ਰਾਜਪੂਤ ਮਖਲਸੀ ਨੇ ਬਹੁਤ ਕੋਸ਼ਿਸ਼ ਕੀਤੀ ਕਿ ਕਸਬਾ ਵਧੇ ਫੁੱਲੇ, ਪਰ ਉਹ ਕਾਮਯਾਬ ਨਾ ਹੋਇਆ। ਉਸ ਨੇ ਕਸੂਰ ਅਤੇ ਕੋਟ ਈਸੇ ਖਾਂ ਤੋਂ ਕੁਝ ਵਪਾਰੀ ਤੇ ਕਾਰੀਗਰ ਇੱਥੇ ਲਿਆ ਕੇ ਵਸਾਏ, ਤਾਂ ਜੋ ਇੱਥੋਂ ਦਾ ਕਸਬਾ ਵਧ ਫੁੱਲ ਸਕੇ, ਪਰ ਉਸ ਦੀਆਂ ਸਾਰੀਆਂ ਕੋਸ਼ਿਸ਼ਾਂ ਨਾਕਾਮ ਹੋ ਗਈਆਂ। ਉਸ ਸਮੇਂ ਇਹ ਮੋਕਲਹਰ ਕਸਬਾ ਦਿੱਲੀ ਤੋਂ ਲਾਹੌਰ ਨੂੰ ਜਾਂਦੀ ਕੱਚੀ ਸੜਕ ਉੱਤੇ ਸਥਿਤ ਸੀ। ਦੱਸਦੇ ਹਨ ਕਿ ਸ਼ੇਖ ਫਰੀਦ 12ਵੀਂ ਸਦੀ ਦੇ ਵਿੱਚ ਦਿੱਲੀ ਤੋਂ ਹਾਂਸੀ ਨੂੰ ਹੁੰਦੇ ਹੋਏ ਪਾਕਪਟਨ ਜਾ ਰਹੇ ਸਨ, ਤਾਂ ਉਹ ਇੱਕ ਰਾਤ ਇੱਥੇ ਲਾਗੇ ਗੋਦੜੀ ਸਾਹਿਬ ਵਿਖੇ ਰੁਕੇ। ਬਾਬਾ ਫਰੀਦ ਜੀ ਲਾਗੇ ਦੇ ਕਸਬੇ ਮੋਕਲਹਰ ਤੋਂ ਖਾਣ ਪੀਣ ਦਾ ਸਮਾਨ ਲੈਣ ਲਈ ਚੱਲ ਪਏ। ਮੋਖਲਸੀ ਦੇ ਸਿਪਾਹੀ ਉਹਨਾਂ ਨੂੰ ਫੜ ਕੇ ਲੈ ਗਏ, ਕਿਉਂਕਿ ਮੋਕਲਹਰ ਦੀ ਉਸਾਰੀ ਦਾ ਕੰਮ ਚੱਲ ਰਿਹਾ ਸੀ ਅਤੇ ਹੋਰਨਾਂ ਲੋਕਾਂ ਵਾਂਗ ਬਾਬੇ ਫਰੀਦ ਨੂੰ ਵੀ ਬੇਗਾਰ ਤੇ ਰੱਖ ਲਿਆ। ਬੇਗਾਰ ਹੁੰਦਾ ਹੈ ਕਿ ਜਦੋਂ ਕਿਸੇ ਬੰਦੇ ਕੋਲੋਂ ਕੰਮ ਲਿਆ ਜਾਂਦਾ ਹੈ, ਪਰ ਉਸ ਦੇ ਬਦਲੇ ਉਹਨੂੰ ਉਜਰਤ ਜਾਂ ਦਿਹਾੜੀ ਨਹੀਂ ਦਿੱਤੀ ਜਾਂਦੀ। ਸੋ ਜਿਹੜਾ ਉੱਥੋਂ ਦਾ ਰਾਜਾ ਮੋਕਲਹਰ ਸੀ, ਮੁਖਲਸੀ ਸੀ, ਉਹ ਧੱਕੇ ਨਾਲ ਲੋਕਾਂ ਕੋਲੋਂ ਇਹ ਕੰਮ ਕਰਵਾਉਂਦਾ ਸੀ।
ਉਹਨਾਂ ਦੇਖਿਆ ਕਿ ਗਾਰੇ ਦੀ ਭਰੀ ਟੋਕਰੀ ਬਾਬਾ ਫਰੀਦ ਜੀ ਦੇ ਸਿਰ ਤੋਂ ਸਵਾ ਹੱਥ ਉੱਪਰ ਤੈਰਨ ਲੱਗੀ। ਸਾਰੇ ਕਾਮੇ ਹੈਰਾਨ ਰਹਿ ਗਏ। ਉਹਨਾਂ ਇਸ ਦੀ ਸੂਚਨਾ ਮੁਖਲਸੀ ਨੂੰ ਦਿੱਤੀ ਤਾਂ ਉਸ ਨੇ ਆਣ ਕੇ ਇੱਥੇ ਸਿਰ ਝੁਕਾਇਆ ਅਤੇ ਪੁੱਛਿਆ, "ਬਾਬਾ ਜੀ, ਤੁਸੀਂ ਕੌਣ ਹੋ?" ਤਾਂ ਬਾਬਾ ਫਰੀਦ ਜੀ ਨੇ ਆਪਣਾ ਨਾਂ ਸ਼ੇਖ ਫਰੀਦ ਦੱਸਿਆ। ਸਾਰੇ ਲੋਕਾਂ ਅਤੇ ਰਾਜਾ ਮੁਖਲਸੀ ਬਹੁਤ ਹੀ ਸ਼ਰਮਿੰਦਾ ਹੋਏ ਅਤੇ ਆਪਣੀ ਭੁੱਲ ਬਖਸ਼ਾਈ। ਰਾਜੇ ਨੇ ਬੇਨਤੀ ਕੀਤੀ ਕਿ ਇਹ ਨਗਰ ਮੋਕਲਹਰ ਵੱਸਦਾ ਨਹੀਂ ਹੈ ਤੇ ਨਾ ਹੀ ਵਧਦਾ ਫੁੱਲਦਾ ਹੈ। ਬਾਬਾ ਜੀ, ਕੋਈ ਹੱਲ ਦੱਸੋ ਤਾਂ ਜੋ ਸਾਡਾ ਇਹ ਕਸਬਾ ਸੁੱਖੀ ਸਾਂਦੀ ਵਸੇ। ਸੋ ਉਸ ਸਮੇਂ ਬਾਬਾ ਜੀ ਨੇ ਬੇਨਤੀ ਦੱਸਿਆ ਕਿ ਆਪ ਜੀ ਦਾ ਨਗਰ ਬਾਹਰੋਂ ਖੈਰ ਅੰਦਰੋਂ ਦਹਿਰ, ਭਾਵ ਬਾਹਰੋਂ ਸੁੰਦਰ ਹੈ ਤੇ ਅੰਦਰੋਂ ਢਹਿ ਢੇਰੀ ਹੈ, ਇਸ ਦਾ ਨਾਮ ਬਦਲ ਦਿਓ। ਉਸੇ ਸਮੇਂ ਰਾਜੇ ਨੇ ਇਸ ਨਗਰ ਦਾ ਨਾਂ ਮੋਕਲਹਰ ਤੋਂ ਬਦਲ ਕੇ ਫਰੀਦਕੋਟ ਰੱਖ ਦਿੱਤਾ। ਇਹ ਸ਼ਹਿਰ 12ਵੀਂ ਸਦੀ ਵਿੱਚ ਉੱਤਰ ਭਾਰਤ ਵਿੱਚ ਵਸਿਆ ਸਭ ਤੋਂ ਸੁੰਦਰ ਸ਼ਹਿਰ ਹੈ। ਇਹ ਘਟਨਾ 1215 ਈਸਵੀ ਦੀ ਹੈ। ਇਸ ਸਥਾਨ ਨੂੰ ਟਿੱਲਾ ਬਾਬਾ ਫਰੀਦ ਜੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਕਹਿੰਦੇ ਹਨ ਕਿ ਬਾਬਾ ਫਰੀਦ ਜੀ ਨੇ ਗਾਰੇ ਦੀ ਭਰੀ ਟੋਕਰੀ, ਜਿਸ ਨਾਲ ਕਿ ਉਹਨਾਂ ਦੇ ਹੱਥ ਲਿਬੜੇ ਹੋਏ ਸਨ, ਇੱਕ ਦਰਖਤ ਦੇ ਨਾਲ ਪੂੰਝੇ ਅਤੇ ਉਸ ਦਰਖਤ ਦੇ ਉੱਤੇ ਉਹਨਾਂ ਦੇ ਹੱਥ ਦੀਆਂ ਉਂਗਲਾਂ ਦੀ ਛਾਪ ਅੱਜ ਵੀ ਮੌਜੂਦ ਹੈ ਅਤੇ ਲੋਕ ਬੜੀ ਨਿਮਰਤਾ ਸਹਿਤ ਉਸ ਦੇ ਦਰਸ਼ਨ ਕਰਦੇ ਹਨ ਅਤੇ ਇਸ ਜਗ੍ਹਾ ਤੇ ਆਪਣਾ ਸੀਸ ਝੁਕਾਉਂਦੇ ਹਨ। ਬਹੁਤ ਸਾਰੇ ਲੋਕਾਂ ਦੀਆਂ ਆਸਾਂ ਮੁਰਾਦਾਂ ਇਸ ਜਗ੍ਹਾ ਤੋਂ ਪੂਰੀਆਂ ਹੁੰਦੀਆਂ ਹਨ ਔਰ ਬਾਬੇ ਫਰੀਦ ਜੀ ਦੀ ਮਹਾਨਤਾ ਦਾ ਇਹ ਇੱਕ ਪ੍ਰਤੀਕ ਅਸਥਾਨ ਹੈ। ਸੋ ਮੈਨੂੰ ਆਸ ਹੈ ਕਿ ਆਪ ਜੀ ਨੂੰ ਇੱਥੋਂ ਦਾ ਸੰਖੇਪ ਇਤਿਹਾਸ ਪਸੰਦ ਆਇਆ ਹੋਵੇਗਾ। ਦਾਸ ਭੁੱਲਣਹਾਰ ਹੈ, ਕਈ ਤਰ੍ਹਾਂ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ ਔਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਸਾਡੇ ਧਿਆਨ ਤੋਂ ਬਾਹਰ ਹਨ, ਜੋ ਕਿ ਗਲਤ ਵੀ ਬੋਲੀਆਂ ਜਾ ਸਕਦੀਆਂ ਹਨ, ਉਸ ਲਈ ਦਾਸ ਖਿਮਾ ਚਾਹੁੰਦਾ ਹੈ। ਸੋ ਆਸ ਹੈ ਕਿ ਹੋਰ ਇਤਿਹਾਸ ਦੀ ਜਾਣ ਪਛਾਣ ਲਈ ਤੁਸੀਂ ਜੁੜੇ ਰਹੋ ਸੁਖਪਾਲ ਸਿੰਘ ਯੂਟਿਊਬ ਚੈਨਲ ਦੇ ਨਾਲ। ਸੋ ਇੱਥੇ ਹੀ ਇਜਾਜ਼ਤ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।